Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਜੇਕਰ ਤੁਹਾਨੂੰ ਪੀਰਾਂ ਦੀ ਇਬਾਦਤ ਕਰਦੇ ਹੋਏ ਕਾਫੀ ਸਮਾਂ ਹੋ ਗਿਆ ਹੈ ਅਤੇ ਰੋਜ਼ਾਨਾ ਜਪ ਕਰਨ ਤੋਂ ਬਾਅਦ ਵੀ ਤੁਹਾਨੂੰ ਕੋਈ ਸਿੱਧੀ ਜਾਂ ਸ਼ਕਤੀ ਨਹੀਂ ਮਿਲੀ ਹੈ ਅਤੇ ਨਾ ਹੀ ਅਜੇ ਤੱਕ ਪੀਰਾਂ ਦੀ ਕਿਰਪਾ ਪ੍ਰਾਪਤ ਹੋਈ ਹੈ ਜਾਂ ਉਹਨਾਂ ਦੇ ਦਰਸ਼ਨ ਵੀ ਨਹੀਂ ਹੋਏ ਹਨ, ਤਾਂ ਅੱਜ ਅਸੀਂ ਤੁਹਾਨੂੰ ਅਜਿਹੇ 6 ਕੰਮ ਦੱਸਾਂਗੇ ਜਿਨ੍ਹਾਂ ਨੂੰ ਜੇਕਰ ਤੁਸੀਂ ਰੋਜ਼ਾਨਾ ਆਪਣੀ ਜ਼ਿੰਦਗੀ ਵਿੱਚ ਕਰਨ ਲੱਗ ਜਾਂਦੇ ਹੋ ਤਾਂ ਤੁਸੀਂ ਬਹੁਤ ਜਲਦ ਵੇਖੋਗੇ ਕਿ ਤੁਹਾਡੇ ਦੁਆਰਾ ਕੀਤੀ ਗਈ ਸੇਵਾ ਅਤੇ ਕੀਤੇ ਗਏ ਜਪ ਦਾ ਅਸਰ ਤੁਹਾਡੇ ਜੀਵਨ ਵਿੱਚ ਦਿਖਣ ਲੱਗ ਪਵੇਗਾ। ਇੰਨਾ ਹੀ ਨਹੀਂ, ਜੇਕਰ ਤੁਸੀਂ ਇਹ ਕੰਮ ਪੂਰੇ ਧਿਆਨ ਅਤੇ ਸ਼ਰਧਾ ਰੱਖ ਕੇ ਕਰਦੇ ਹੋ ਤਾਂ ਤੁਹਾਨੂੰ ਸਿੱਧੀ ਵੀ ਮਿਲ ਸਕਦੀ ਹੈ ਅਤੇ ਤੁਸੀਂ ਦੀਨ ਦੁਖੀਆਂ ਦੇ ਕਸ਼ਟ ਵੀ ਆਸਾਨੀ ਨਾਲ ਕੱਟ ਦੇਵੋਗੇ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਸਾਡੇ ਪਰਿਵਾਰ ਦਾ ਹਿੱਸਾ ਬਣੋ ਤਾਂ ਜੋ ਇਹ ਵੀਡੀਓ ਹੋਰ ਭਗਤਾਂ ਤੱਕ ਵੀ ਪਹੁੰਚ ਸਕੇ ਅਤੇ ਉਹਨਾਂ ਦਾ ਵੀ ਭਲਾ ਹੋ ਸਕੇ। ਤਾਂ ਆਓ ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਉਹ ਕਿਹੜੇ 6 ਕੰਮ ਸਾਨੂੰ ਜ਼ਰੂਰ ਕਰਨੇ ਚਾਹੀਦੇ ਨੇ ਜਿਨ੍ਹਾਂ ਨੂੰ ਕਰਨ ਨਾਲ ਸਾਨੂੰ ਪੀਰਾਂ ਦੀ ਕਿਰਪਾ ਤਾਂ ਪ੍ਰਾਪਤ ਹੁੰਦੀ ਹੀ ਹੈ, ਸਗੋਂ ਸਾਡੇ ਦੁਆਰਾ ਕੀਤੇ ਗਏ ਮੰਤਰ ਜਾਪ ਵਿੱਚ ਵੀ ਸ਼ਕਤੀ ਆਉਂਦੀ ਹੈ ਅਤੇ ਅਸੀਂ ਸਿੱਧੀ ਦੇ ਮਾਲਕ ਬਣ ਸਕਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾ ਕੰਮ ਤੁਸੀਂ ਇਹ ਕਰਨਾ ਹੈ ਕਿ ਤੁਸੀਂ ਆਪਣੀ ਭਜਨ ਬੰਦਗੀ ਦਾ ਇੱਕ ਨਿਸ਼ਚਿਤ ਸਮਾਂ ਰੱਖਣਾ ਹੈ। ਰੋਜ਼ ਇੱਕੋ ਹੀ ਸਮੇਂ ਤੁਸੀਂ ਇਬਾਦਤ ਕਰਨੀ ਹੈ, ਜਿਹੜਾ ਵੀ ਸਮਾਂ ਤੁਹਾਨੂੰ ਠੀਕ ਲੱਗਦਾ ਹੈ, ਚਾਹੇ ਉਹ ਸਵੇਰ ਦਾ ਵੇਲਾ ਹੈ ਜਾਂ ਸ਼ਾਮ ਦਾ ਵੇਲਾ, ਤੁਸੀਂ ਉਸ ਵੇਲੇ ਨੂੰ ਆਪਣੀ ਇਬਾਦਤ ਲਈ ਪੱਕਾ ਕਰ ਲੈਣਾ ਹੈ। ਉਸ ਵਿੱਚ ਤੁਸੀਂ ਨਾਗਾ ਨਹੀਂ ਪਾਉਣਾ ਹੈ। ਦੂਜੀ ਗੱਲ ਇਹ ਕਿ ਜੋ ਵੀ ਕਲਾਮ ਪੜ੍ਹਨ ਦਾ ਸਮਾਂ ਤੁਹਾਨੂੰ ਤੁਹਾਡੇ ਮੁਰਸ਼ਿਦ ਨੇ ਦੱਸਿਆ ਹੋਵੇ, ਉਸ ਨੂੰ ਉਸੇ ਵੇਲੇ ਹੀ ਪੜ੍ਹਨਾ ਚਾਹੀਦਾ ਹੈ। ਇਸ ਨਾਲ ਹੁੰਦਾ ਇਹ ਹੈ ਕਿ ਤੁਹਾਡੇ ਵੱਲੋਂ ਰੋਜ਼ ਇੱਕੋ ਸਮੇਂ ਕੀਤੇ ਗਏ ਜਪ ਨਾਲ ਉਸ ਕਲਾਮ ਦੀ ਜੋ ਤਾਕਤ ਹੁੰਦੀ ਹੈ ਉਹ ਵੱਧ ਜਾਂਦੀ ਹੈ। ਉਸ ਮੰਤਰ ਦੀਆਂ ਤਰੰਗਾਂ ਉਸ ਵੇਲੇ ਸਭ ਤੋਂ ਜ਼ਿਆਦਾ ਜਾਗਰਤ ਹੋਣ ਲੱਗਦੀਆਂ ਹਨ। ਰੋਜ਼-ਰੋਜ਼ ਇੱਕੋ ਸਮੇਂ ਤੇ ਕੀਤਾ ਜਾਣ ਵਾਲਾ ਕੰਮ ਸਾਡੀ ਆਦਤ ਬਣ ਜਾਂਦਾ ਹੈ ਅਤੇ ਰੋਜ਼ ਇੱਕੋ ਸਮੇਂ ਤੇ ਕੀਤੇ ਗਏ ਜਪ ਨਾਲ ਪੀਰ ਜ਼ਰੂਰ ਆਉਂਦੇ ਨੇ। ਕੁਝ ਲੋਕ ਕਦੇ ਸਵੇਰੇ ਪਾਠ ਕਰਦੇ ਨੇ, ਕਦੇ ਸ਼ਾਮ ਨੂੰ, ਮਤਲਬ ਕਿ ਉਹ ਆਪਣਾ ਸਮਾਂ ਦੇਖਦੇ ਨੇ, ਆਪਣੀ ਸਹੂਲਤ ਦੇਖਦੇ ਨੇ, ਇਬਾਦਤ ਨੂੰ ਇੱਕ ਕੰਮ ਸਮਝ ਕੇ ਨਿਬੇੜਦੇ ਨੇ। ਇਸ ਤਰ੍ਹਾਂ ਕਰਨ ਨਾਲ ਪਾਠ ਪੂਜਾ ਦਾ ਕੋਈ ਫਲ ਨਹੀਂ ਮਿਲਦਾ। ਜਦ ਸੱਚੇ ਮਨ ਨਾਲ ਇਬਾਦਤ ਕੀਤੀ ਜਾਵੇ ਉਸ ਦਾ ਫਲ ਫੇਰ ਹੀ ਮਿਲਦਾ ਹੈ, ਨਹੀਂ ਤਾਂ ਇਹ ਇੱਕ ਕਰਮਕਾਂਡ ਹੀ ਬਣ ਕੇ ਰਹਿ ਜਾਂਦਾ ਹੈ। ਸੰਗਤ ਜੀ, ਦੂਜਾ ਕੰਮ, ਜਿਸ ਥਾਂ ਉੱਪਰ ਤੁਸੀਂ ਬੈਠ ਕੇ ਇਬਾਦਤ ਕਰਦੇ ਹੋ ਉਹ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਸੰਗਤ ਜੀ, ਸਫਾਈ ਸਾਨੂੰ ਸਾਰਿਆਂ ਨੂੰ ਪਸੰਦ ਹੁੰਦੀ ਹੈ, ਖਾਸ ਕਰ ਦੇਵੀ ਦੇਵਤੇ ਜਾਂ ਪੀਰ ਪਵਿੱਤਰ ਅਤੇ ਸਾਫ਼ ਸੁਥਰੀ ਜਗ੍ਹਾ ਉੱਪਰ ਹੀ ਫੇਰਾ ਪਾਉਂਦੇ ਨੇ। ਇਬਾਦਤ ਕਰਨ ਵੇਲੇ ਤੁਸੀਂ ਆਪਣੇ ਆਲੇ ਦੁਆਲੇ ਦੀ ਸਫਾਈ ਕਰਨੀ ਹੈ ਅਤੇ ਸਾਫ਼ ਸੁਥਰੇ ਕੱਪੜੇ ਪਾ ਕੇ ਹੀ ਇਬਾਦਤ ਵਿੱਚ ਬੈਠਣਾ ਹੈ। ਜੇਕਰ ਤੁਸੀਂ ਬਿਮਾਰ ਹੋ ਅਤੇ ਇਸ਼ਨਾਨ ਨਹੀਂ ਕਰ ਸਕਦੇ ਤਾਂ ਵੀ ਤੁਹਾਨੂੰ ਘੱਟੋ ਘੱਟ ਹੱਥ ਮੂੰਹ ਤਾਂ ਜ਼ਰੂਰ ਧੋ ਲੈਣੇ ਚਾਹੀਦੇ ਹਨ। ਤੀਜਾ ਕੰਮ ਸੰਗਤ ਜੀ, ਕਦੇ ਵੀ ਜਿਸ ਜਗ੍ਹਾ ਤੇ ਤੁਸੀਂ ਪੂਜਾ ਪਾਠ ਕਰਦੇ ਹੋ, ਉਸ ਦੇ ਦਰਵਾਜ਼ੇ ਦੇ ਸਾਹਮਣੇ ਜੁੱਤੀਆਂ ਜਾਂ ਚੱਪਲਾਂ ਨਹੀਂ ਖੋਲ੍ਹਣੀਆਂ ਚਾਹੀਦੀਆਂ। ਪੂਜਾ ਵਾਲੀ ਥਾਂ ਤੇ ਜੁੱਤੀਆਂ ਜਾਂ ਚੱਪਲਾਂ ਤਾਂ ਭੁੱਲ ਕੇ ਵੀ ਨਹੀਂ ਲਿਜਾਣੀਆਂ ਚਾਹੀਦੀਆਂ। ਤੁਸੀਂ ਜੁੱਤੀਆਂ ਅਤੇ ਚੱਪਲਾਂ ਨੂੰ ਰਸਤੇ ਵਿੱਚੋਂ ਹਟਾ ਕੇ ਇੱਕ ਪਾਸੇ ਸਹੀ ਢੰਗ ਨਾਲ ਰੱਖ ਸਕਦੇ ਹੋ। ਅਜਿਹਾ ਇਸ ਕਰਕੇ ਕਿਉਂਕਿ ਜਦੋਂ ਵੀ ਕੋਈ ਦੈਵੀ ਸ਼ਕਤੀ ਜਾਂ ਪੀਰ ਪੈਗੰਬਰ ਸਾਡੇ ਘਰ ਆਉਂਦੇ ਨੇ ਤਾਂ ਉਹ ਇਹ ਸਭ ਦੇਖ ਕੇ ਵਾਪਸ ਚਲੇ ਜਾਂਦੇ ਨੇ। ਸੰਗਤ ਜੀ, ਜੋ ਵੀ ਚੰਗੀਆਂ ਸ਼ਕਤੀਆਂ ਨੇ ਉਹ ਬਹੁਤ ਪਵਿੱਤਰ ਹੁੰਦੀਆਂ ਨੇ। ਉਹਨਾਂ ਨੂੰ ਪਵਿੱਤਰ ਥਾਵਾਂ ਹੀ ਚੰਗੀਆਂ ਲੱਗਦੀਆਂ ਨੇ ਅਤੇ ਉਹ ਉੱਥੇ ਹੀ ਫੇਰਾ ਪਾਉਂਦੇ ਨੇ ਜਿਸ ਥਾਂ ਸਾਫ਼ ਸਫਾਈ ਅਤੇ ਪਵਿੱਤਰਤਾ ਪੂਰੀ ਤਰ੍ਹਾਂ ਕਾਇਮ ਹੋਵੇ। ਸੰਗਤ ਜੀ, ਚੌਥਾ ਕੰਮ ਇਹ ਕਿ ਜੋ ਵੀ ਤੁਸੀਂ ਕਲਾਮ ਜਾਂ ਮੰਤਰ ਦਾ ਜਾਪ ਕਰਦੇ ਹੋ ਉਸ ਦੀ ਗਿਣਤੀ ਨਿਸ਼ਚਿਤ ਹੋਣੀ ਚਾਹੀਦੀ ਹੈ। ਭਾਵ ਕਿ ਜੇਕਰ ਤੁਸੀਂ 5 ਮਾਲਾ ਕਰਨ ਦਾ ਸੰਕਲਪ ਲਿਆ ਹੈ ਤਾਂ ਤੁਸੀਂ ਰੋਜ਼ 5 ਮਾਲਾ ਹੀ ਕਰਨੀਆਂ ਹਨ। ਇੱਦਾਂ ਨਹੀਂ ਕਰਨਾ ਕਿ ਕਿਸੇ ਦਿਨ 4 ਕਰ ਲਈਆਂ ਅਤੇ ਕਿਸੇ ਦਿਨ ਇੱਕ ਮਾਲਾ ਕਰ ਲਈ। ਤੁਸੀਂ ਇੱਕੋ ਨਿਸ਼ਚਿਤ ਗਿਣਤੀ ਵਿੱਚ ਜਾਪ ਕਰਨਾ ਹੈ। ਜਾਪ ਕਰਨ ਵਾਲੀ ਮਾਲਾ ਨੂੰ ਵੀ ਤੁਸੀਂ ਰੋਜ਼-ਰੋਜ਼ ਨਹੀਂ ਬਦਲਣਾ ਹੈ। ਕਈ ਵਾਰ ਸਾਡੇ ਘਰ ਵਿੱਚ ਇੱਕ ਹੀ ਮਾਲਾ ਹੁੰਦੀ ਹੈ ਜਿਸ ਉੱਪਰ ਬਾਕੀ ਵੀ ਜਾਪ ਕਰਦੇ ਨੇ। ਤੁਸੀਂ ਇਬਾਦਤ ਲਈ ਹਮੇਸ਼ਾ ਆਪਣੀ ਅਲੱਗ ਮਾਲਾ ਰੱਖਣੀ ਹੈ ਅਤੇ ਉਸ ਮਾਲਾ ਨੂੰ ਕਿਸੇ ਹੋਰ ਨੂੰ ਵੀ ਜਪਣ ਲਈ ਨਹੀਂ ਦੇਣਾ ਹੈ। ਇਹ ਬਹੁਤ ਹੀ ਖਾਸ ਗੱਲਾਂ ਹਨ ਜਿਨ੍ਹਾਂ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ। ਸੰਗਤ ਜੀ, ਪੰਜਵਾਂ ਕੰਮ ਤੁਸੀਂ ਇਹ ਕਰਨਾ ਹੈ ਕਿ ਰੋਜ਼ ਘੱਟੋ ਘੱਟ 5 ਮਾਲਾ ਜ਼ਰੂਰ ਕਰਨੀਆਂ ਹਨ ਅਤੇ ਹਰ ਇੱਕ ਮਾਲਾ ਦੇ ਪੂਰੀ ਹੋਣ ਤੋਂ ਬਾਅਦ ਤੁਸੀਂ ਇੱਕ ਪਾਣੀ ਦੇ ਗਿਲਾਸ ਵਿੱਚ 3 ਵਾਰ ਦਮ ਕਰਨਾ ਹੈ। ਇਸ ਤਰ੍ਹਾਂ ਹਰ ਵਾਰ 5 ਮਾਲਾ ਕਰਨ ਤੋਂ ਬਾਅਦ ਤੁਸੀਂ 3 ਵਾਰ ਦਮ ਕਰਨਾ ਹੈ। ਜਦੋਂ ਤੁਹਾਡੀਆਂ 5 ਮਾਲਾ ਪੂਰੀਆਂ ਹੋ ਜਾਣਗੀਆਂ ਤਾਂ ਤੁਸੀਂ ਇਸ ਪਾਣੀ ਉੱਪਰ 15 ਵਾਰ ਦਮ ਕਰ ਚੁੱਕੇ ਹੋਵੋਗੇ। ਤੁਸੀਂ ਜੋ ਵੀ ਜਾਪ ਕੀਤਾ ਹੈ ਉਸ ਦਾ ਸਾਰਾ ਅਸਰ ਇਸ ਪਾਣੀ ਅੰਦਰ ਆ ਗਿਆ ਹੈ। ਇਸ ਪਾਣੀ ਨੂੰ ਤੁਸੀਂ ਪੀ ਲੈਣਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਅੰਦਰ ਮੰਤਰ ਜਾਪ ਕਰਨ ਨਾਲ ਬਣੀ ਊਰਜਾ ਪਾਣੀ ਰਾਹੀਂ ਤੁਹਾਡੇ ਸਰੀਰ ਅੰਦਰ ਪ੍ਰਵੇਸ਼ ਕਰ ਜਾਵੇਗੀ, ਜਿਸ ਨਾਲ ਦਿਨ ਬ ਦਿਨ ਤੁਹਾਡੇ ਅੰਦਰ ਰੂਹਾਨੀਅਤ ਵੱਧਦੀ ਜਾਵੇਗੀ। ਛੇਵਾਂ ਕੰਮ ਸੰਗਤ ਜੀ ਤੁਸੀਂ ਇਹ ਕਰਨਾ ਹੈ ਕਿ ਰੋਜ਼-ਰੋਜ਼ ਕਲਮੇ ਵੀ ਨਹੀਂ ਬਦਲਣੇ ਹਨ। ਇੱਕ ਕਲਾਮ ਜਾਂ ਮੰਤਰ ਨਿਸ਼ਚਿਤ ਕਰ ਲੈਣਾ ਹੈ ਅਤੇ ਉਸੇ ਨੂੰ ਹੀ ਰੋਜ਼ ਜਪਣਾ ਹੈ ਅਤੇ ਨਾਲ ਹੀ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ 21, 31 ਜਾਂ 41 ਦਿਨ ਤੱਕ ਘੱਟੋ ਘੱਟ ਇੱਕ ਕਲਾਮ ਨੂੰ ਜਪਿਆ ਜਾਵੇ, ਫਿਰ ਹੀ ਉਹ ਕਲਾਮ ਸਿੱਧ ਹੁੰਦਾ ਹੈ ਅਤੇ ਉਸ ਅੰਦਰ ਤਾਕਤ ਪੈਦਾ ਹੁੰਦੀ ਹੈ। ਕਿਸੇ ਕਲਾਮ ਨੂੰ ਜਾਗਰਤ ਕਰਨ ਲਈ ਉਸ ਨੂੰ ਰੋਜ਼ ਲਗਾਤਾਰ ਬਿਨਾਂ ਨਾਗਾ ਪੜ੍ਹਨਾ ਚਾਹੀਦਾ ਹੈ, ਫਿਰ ਹੀ ਤੁਸੀਂ ਪੀਰਾਂ ਦੀ ਕਿਰਪਾ ਪ੍ਰਾਪਤ ਕਰ ਸਕਦੇ ਹੋ। ਜਦੋਂ ਤੁਹਾਡਾ ਜਪਿਆ ਗਿਆ ਕਲਾਮ ਜਾਗਰਿਤ ਹੋਣਾ ਸ਼ੁਰੂ ਹੋ ਜਾਂਦਾ ਹੈ ਤਾਂ ਤੁਸੀਂ ਜਿਸ ਵੀ ਪੀਰ ਜਾਂ ਦੇਵੀ ਦੇਵਤਾ ਦੇ ਦਰਸ਼ਨ ਕਰਨਾ ਚਾਹੁੰਦੇ ਹੋ, ਉਹਨਾਂ ਤੱਕ ਇਸ ਮੰਤਰ ਦੀ ਖਿੱਚ ਜਾਂਦੀ ਹੈ ਅਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਤੁਸੀਂ ਉਹਨਾਂ ਨੂੰ ਯਾਦ ਕਰ ਰਹੇ ਹੋ।
ਸੰਗਤ ਜੀ, ਜੇਕਰ ਤੁਸੀਂ ਇਹਨਾਂ ਦੱਸੇ ਗਏ 6 ਕੰਮਾਂ ਵੱਲ ਧਿਆਨ ਦਿੰਦੇ ਹੋ ਤਾਂ ਅਸੀਂ ਤੁਹਾਨੂੰ ਪੂਰੇ ਯਕੀਨ ਨਾਲ ਕਹਿੰਦੇ ਹਾਂ ਕਿ ਤੁਸੀਂ ਬਹੁਤ ਛੇਤੀ ਰੂਹਾਨੀ ਤਾਕਤ ਪ੍ਰਾਪਤ ਕਰ ਲਵੋਗੇ ਅਤੇ ਰੂਹਾਨੀਅਤ ਵਿੱਚ ਬਹੁਤ ਅੱਗੇ ਵਧ ਜਾਵੋਗੇ। ਸੰਗਤ ਜੀ, ਇਹ ਗੱਲਾਂ ਭਾਵੇਂ ਨਿੱਕੀਆਂ ਲੱਗਦੀਆਂ ਹਨ, ਪਰ ਇਹਨਾਂ ਵੱਲ ਧਿਆਨ ਦੇਣ ਨਾਲ ਸਿੱਧੀ ਬਹੁਤ ਜਲਦੀ ਮਿਲਦੀ ਹੈ। ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਵਿੱਚ ਦੱਸੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।